ਦੋਸਤੋ, ਆਹ ਵੀਡੀਓ ਦੇ ਜ਼ਰੀਏ ਨਾ ਤੁਹਾਨੂੰ ਹੜ੍ਹਾਂ ਦੀ ਤਰਾਸਦੀ ਦਿਖਾ ਰਹੇ ਹਾਂ ਕਿ ਹੜ੍ਹ ਕੀ ਕੁਝ ਕਰ ਸਕਦੇ ਆ। ਪੰਜਾਬ ਬਾਰੇ ਸਾਰੇ ਜਾਣਦੇ ਨੇ, ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿਹੜਾ ਕਿ ਪੂਰੀ ਕੰਟਰੀ ਦਾ, ਇੰਡੀਆ ਦਾ ਮੂੰਹ ਭਰਦਾ ਅੰਨ ਨਾਲ ਤੇ ਨਾਲੇ ਦੁੱਧ ਨਾਲ। ਪੰਜਾਬ ਦੁੱਧ ਪੈਦਾ ਕਰਨ ਵਾਸਤੇ ਵੀ ਜਾਣਿਆ ਜਾਂਦਾ। ਹੁਣ ਪੰਜਾਬ ਨੇ ਦੁੱਧ ਪੈਦਾ ਕੀਤਾ ਮੱਝਾਂ ਨਾਲ, ਤੇ ਆਹ ਮੱਝਾਂ ਦੇਖ ਲਓ, ਇਹ ਮੱਝਾਂ ਹੜ੍ਹਾਂ ਦੇ ਵਿੱਚ ਚੜ੍ਹਦੇ ਪੰਜਾਬ ਤੋਂ ਜਾ ਕੇ ਲਹਿੰਦੇ ਪੰਜਾਬ ਵਾਲੇ ਪਾਸੇ ਜਾ ਵੜੀਆਂ। ਇਹ ਹੈਗਾ ਨਾਰੋਵਾਲ ਡਿਸਟ੍ਰਿਕਟ ਪਾਕਿਸਤਾਨ ਦਾ। ਇੱਥੇ ਚੜ੍ਹਦੇ ਪੰਜਾਬ ਦੀਆਂ ਮੱਝਾਂ ਪਹੁੰਚ ਗਈਆਂ ਤੇ ਹੁਣ ਇਹਨਾਂ ਨੇ ਨਾਰੋਵਾਲ ਡਿਸਟ੍ਰਿਕਟ ਦੇ ਵਿੱਚ ਪਾਕਿਸਤਾਨ ਵਾਲਿਆਂ ਨੇ ਇਹ ਮੱਝਾਂ ਫੜ ਲਈਆਂ। ਚਲੋ, ਇੰਨਾ ਚੰਗਾ ਹੈਗਾ ਕਿ ਮੱਝਾਂ ਮਰੀਆਂ ਨਹੀਂ ਹੈਗੀਆਂ, ਇਹਨਾਂ ਨੇ ਇਹ ਰੈਸਕਿਊ ਕਰ ਲਈਆਂ, ਪਾਲ ਲੈਣਗੇ ਚਲੋ। ਪਰ ਹੁਣ ਤੁਸੀਂ ਇਨਸਾਨੀਅਤ ਦੇਖੋ, ਹੁਣ ਪੰਜਾਬ ਦਾ ਪਾਣੀ ਲੈਣ ਵਾਸਤੇ ਕੋਈ ਨਹੀਂ ਆ ਰਿਹਾ, ਨਾ ਤਾਂ ਹਰਿਆਣਾ ਆ ਰਿਹਾ ਤੇ ਨਾ ਰਾਜਸਥਾਨ ਆ ਰਿਹਾ। ਕਰਵਾ ਚੌਥ ਤੇ ਹਰਿਆਣੇ ਦੀਆਂ ਬੀਬੀਆਂ ਕਹਿੰਦੀਆਂ ਸੀਗੀਆਂ ਵੀ ਅਸੀਂ SYL ਦੇ ਪਾਣੀ ਨਾਲ ਵਰਤ ਖੋਲ੍ਹਾਂਗੇ। ਹੁਣ ਖੋਲ੍ਹ ਲਓ, ਹੁਣ ਭੇਜ ਦਿੰਦੇ ਹਾਂ, ਵਾਧੂ ਪਾਣੀ ਪਿਆ ਸਾਡੇ ਕੋਲੇ।